ਮੈਂ ਵਿਕਰਮਜੀਤ ਸਿੰਘ, ਬਤੌਰ ਫਿਜ਼ਿਕਸ ਲੈਕਚਰਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਿੱਬੜ ਵਿਖੇ ਸੇਵਾ ਨਿਭਾ ਰਿਹਾ ਹਾਂ। ਸਾਡੇ ਸਕੂਲ ਦੇ ਵਿੱਚ ਪੰਜਾਬ ਸਰਕਾਰ ਅਤੇ ਸਕੂਲ ਸਿੱਖਿਆ ਵਿਭਾਗ ਵੱਲੋਂ ਬਹੁਤ ਸਾਰੀਆਂ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚ ਹਾਲ ਦੇ ਵਿੱਚ ਹੀ ਸਾਨੂੰ ਇੱਕ ਕਾਮਰਸ ਲੈਬ, ਕਾਮਰਸ ਦੀ ਗ੍ਰਾਂਟ ਜਾਰੀ ਹੋਈ ਹੈ, ਦੋ ਐਡੀਸ਼ਨਲ ਕਲਾਸਰੂਮਸ ਦੀ ਗ੍ਰਾਂਟ ਜਾਰੀ ਹੋਈ ਹੈ। ਉਹਨਾਂ ਦੇ ਨਾਲ ਨਾਲ ਬੱਚਿਆਂ ਦੇ ਟਾਇਲਟ, ਬਾਥਰੂਮ, CWSN ਬੱਚੇ ਜਿਹੜੇ ਕਿ ਅਪਾਹਿਜ ਬੱਚੇ ਹੁੰਦੇ ਹਨ, ਉਹਨਾਂ ਵਾਸਤੇ ਵੀ ਇੱਕ ਗ੍ਰਾਂਟ ਜਾਰੀ ਹੋਈ ਹੈ। ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਵੱਲੋਂ ਤਕਰੀਬਨ ਲਾਇਬ੍ਰੇਰੀ ਗ੍ਰਾਂਟ ਹਰ ਸਾਲ ਸਾਨੂੰ ਮੁਹੱਈਆ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਵਧੀਆ ਪੜ੍ਹਨਯੋਗ ਕਿਤਾਬਾਂ ਜਿਹੜੀਆਂ ਨੇ ਅਸੀਂ ਖਰੀਦ ਕਰ ਰਹੇ ਹਾਂ ਔਰ ਉਹਨਾਂ ਦਾ ਬੱਚੇ ਫਾਇਦਾ ਵੀ ਲੈ ਰਹੇ ਹਨ। ਇਸ ਤੋਂ ਇਲਾਵਾ ਕੁੜੀਆਂ ਨੂੰ ਆਤਮ ਰੱਖਿਆ ਲਈ ਹਰ ਸਾਲ ਕਰਾਟੇ ਗ੍ਰਾਂਟ ਸਰਕਾਰ ਵੱਲੋਂ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਅਸੀਂ ਬੱਚਿਆਂ ਨੂੰ ਰਿਫਰੈਸ਼ਮੈਂਟ, ਕਰਾਟੇ ਕਿੱਟ ਜਾਂ ਔਰ ਕਰਾਟੇ ਕੋਚ ਦੀ ਸੈਲਰੀ ਪੇ ਕਰਦੇ ਹਾਂ।
ਇਹ ਸਭ ਜਿਹੜੀਆਂ ਸਹੂਲਤਾਂ ਨੇ, ਸਾਡੀ ਸਰਕਾਰ, ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਜਿਹੜਾ ਉਹਨਾਂ ਨੇ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ, ਉਹਨਾਂ ਦੀ ਵਜ੍ਹਾ ਨਾਲ ਮੈਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਪ੍ਰਾਪਤ ਕੀਆਂ। ਮੈਨੂੰ ਹੀ ਕੀ, ਕਈ ਤਰ੍ਹਾਂ ਦੇ ਵਿਦਿਆਰਥੀ ਜੋ ਕਿ ਜਿਨ੍ਹਾਂ ਦੇ ਮਾਪਿਓ ਪ੍ਰਾਈਵੇਟ ਸਕੂਲਾਂ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਉਹਨਾਂ ਨੇ ਸਰਕਾਰੀ ਪਾ ਕੇ ਤੇ ਇਸ ਦੇ ਤਹਿਤ ਉਹਨਾਂ ਨੇ ਇਸ ਸਰਕਾਰੀ ਸਕੂਲਾਂ ਤੋਂ ਇਸ ਤਰ੍ਹਾਂ ਦੀ ਕਿ ਵਿੱਦਿਆ ਪ੍ਰਾਪਤ ਕੀਤੀ ਹੈ, ਜਿਸ ਨਾਲ ਉਹਨਾਂ ਦਾ ਆਉਣ ਵਾਲਾ ਭਵਿੱਖ ਸੁਧਰ ਸਕੇ।
ਪਹਿਲਾਂ ਸਾਡੇ ਸਕੂਲ ਦੇ ਵਿੱਚ ਕਮਰਿਆਂ ਦੀ ਬੜੀ ਘਾਟ ਸੀ। ਹੁਣ ਸਰਕਾਰ ਨੇ ਸਾਨੂੰ ਕਮਰਿਆਂ ਦੀ ਸਹੂਲਤ ਦਿੱਤੀ, ਬੜਾ ਹੀ ਵਧੀਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਦਾ।
ਮੇਰਾ ਨਾਮ ਦਿਨੇਸ਼ ਹੈ ਜੀ। ਮੇਰਾ ਬੇਟਾ ਅਕਸ਼ਿਤ ਪ੍ਰੈਸ਼ਰ, ਜੋ ਕਿ ਇਸ ਸਕੂਲ ਦੇ ਵਿੱਚ ਇਸ ਟਾਈਮ ਪੜ੍ਹ ਰਿਹਾ ਵਾ। ਇਹ ਮੇਰਾ ਬੇਟਾ ਪਹਿਲਾਂ ਪ੍ਰਾਈਵੇਟ ਸਕੂਲ ਦੇ ਵਿੱਚ ਉਹਨੇ ਮੈਂ ਕਰਵਾਇਆ ਹੋਇਆ ਸੀ ਦਾਖਲ, ਤੇ ਉੱਥੋਂ ਹਟਾ ਕੇ ਮੈਂ ਹੁਣ ਇਸ ਸਕੂਲ ਦੇ ਵਿੱਚ ਆਂਦਾ। ਇੱਥੇ ਦਾ ਐਜੂਕੇਸ਼ਨ ਬਹੁਤ ਹੀ ਵਧੀਆ ਲੱਗਾ ਤੇ ਇਸ ਕਰਕੇ ਮੈਂ ਆਪਣੇ ਬੇਟੇ ਨੂੰ ਇੱਥੇ ਆਂਦਾ। ਇਸ ਤੋਂ ਪਹਿਲਾਂ ਮੇਰਾ ਬੇਟਾ ਹਰਸ਼ਿਤ ਸੀ, ਉਹ ਵੀ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਸੀ ਤੇ ਉਹਨੂੰ ਮੈਂ ਉੱਥੋਂ ਹੀ ਹਟਾ ਕੇ ਤੇ ਇਸ ਸਕੂਲ ਦੇ ਵਿੱਚ ਆਂਦਾ ਸੀ। ਤੇ ਇੱਥੇ ਦਾ ਐਜੂਕੇਸ਼ਨ, ਇੱਥੇ ਦੀ ਪੜ੍ਹਾਈ ਬਹੁਤ ਹੀ ਵਧੀਆ ਲੱਗੀ ਹੈ। ਇੱਥੇ ਦਾ ਸਟਾਫ ਬਹੁਤ ਹੀ ਕੋਆਪਰੇਟ ਕਰਦਾ।